ਤਾਂ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਉਹ ਸਮਾਂ ਆ ਚੁੱਕਾ ਹੈ ਜਿਸ ਸਮੇਂ ਦਾ ਇੰਤਜ਼ਾਰ ਸਵੇਰ ਤੋਂ ਹੋ ਰਿਹਾ ਸੀ, ਔਰ ਫੁੱਲਾਂ ਦੀ ਵਰਖਾ, ਹਰ ਇੱਕ ਦਾ ਮੋਬਾਈਲ ਇਸ ਵਕਤ ਜੇਬ ਤੋਂ ਬਾਹਰ ਹੈ ਕਿ ਆਪਣੇ ਜਿਹੜੇ ਕੈਮਰਿਆਂ ਦੇ ਵਿੱਚ ਉਸ ਮੂਮੈਂਟ ਨੂੰ ਕੈਪਚਰ ਹੈ ਜਿਹੜਾ ਉਹ ਕੀਤਾ ਜਾ ਸਕੇ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਸਵਾਗਤ ਹੈਗਾ ਉਹ ਇਸ ਜਗ੍ਹਾ ਦੇ ਉੱਪਰ ਹੁੰਦਾ ਹੋਇਆ ਤੁਹਾਨੂੰ ਨਜ਼ਰ ਆ ਰਿਹਾ ਹੈਗਾ। ਔਰ ਇਹ ਜਿਹੜੀ ਤਸਵੀਰ ਹੈ ਤਾਂ ਹਰ ਇੱਕ ਵਿਅਕਤੀ ਦੇ ਵੱਲੋਂ ਜਿਹੜੀ ਉਸ ਤਸਵੀਰ ਨੂੰ ਕੈਪਚਰ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ। ਤਾਂ ਇਹ ਜਿਹੜੀ ਪ੍ਰਾਊਡ ਮੂਮੈਂਟ, ਤਾਂ ਇਹ ਜਿਹੜੀ ਪ੍ਰਾਊਡ ਮੂਮੈਂਟ ਇਸ ਨੂੰ ਕਹਿ ਸਕਦੇ ਆ ਜਿਸ ਤਰੀਕੇ ਦੇ ਨਾਲ ਤੁਹਾਨੂੰ ਨਜ਼ਰ ਆਉਂਦੀ ਦਿਖਾਈ ਦੇ ਰਹੀ ਹੈ। ਤਾਂ ਇਹ ਸਾਫ਼ ਤਰੀਕੇ ਦੇ ਨਾਲ ਜਿਹੜੇ ਕਹਿ ਲਈਏ ਕਿ ਇਸ ਵਕਤ ਹਰਪਾਲ ਚੀਮਾ ਪੰਜਾਬ ਦੇ ਕੈਬਨਿਟ ਮੰਤਰੀ ਹੋਣ, ਉਹਨਾਂ ਦੇ ਨਾਲ ਮੀਤ ਹੇਅਰ ਜਿਹੜੇ ਪੰਜਾਬ ਦੇ ਸਾਂਸਦ ਨੇ, ਸਾਬਕਾ ਸਪੋਰਟਸ ਮੰਤਰੀ ਨੇ, ਉਹ ਤੁਹਾਨੂੰ ਇਸ ਜਗ੍ਹਾ ਦੇ ਉੱਪਰ ਨਜ਼ਰ ਆ ਰਹੇ ਨੇ ਕਿ ਜਿਹੜੇ ਸਵਾਗਤ ਉਹਨਾਂ ਧੀਆਂ ਦਾ, ਉਹਨਾਂ ਦਾ ਜਿਹੜਾ ਇੱਕ ਗ੍ਰੈਂਡ welcome ਹੈਗਾ, ਤਾਂ ਇੱਕ ਜਿਹੜੀ ਜੱਫੀ ਪਾਈ ਗਈ ਹੈ। ਤਾਂ ਇਹ ਜਿਹੜਾ ਸਵਾਗਤ ਕਹਿ ਲਈਏ ਕਿ ਆਪਣੀਆਂ ਧੀਆਂ ਦਾ, ਜਿਹੜੀਆਂ ਪੰਜਾਬ ਦੀਆਂ ਧੀਆਂ ਨੇ ਦੁਨੀਆ ਨੂੰ ਕਹਿ ਲਈਏ ਕਿ ਸਰ ਕੀਤਾ ਹੈਗਾ, ਦੁਨੀਆ ਨੂੰ ਜਿੱਤਿਆ ਹੈਗਾ। ਤਾਂ ਇਹ ਹਰਪਾਲ ਚੀਮਾ ਦੇ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਫਾਈਨਾਂਸ ਮੰਤਰੀ ਨੇ, ਖਜ਼ਾਨੇ ਖੋਲ੍ਹਣ ਦਾ ਕੰਮ ਇਹਨਾਂ ਦੇ ਹੱਥ ਹੀ ਰਹਿਣ ਵਾਲਾ ਕਿ ਧੀਆਂ ਨੂੰ ਕਿਸ ਤਰੀਕੇ ਦੇ ਨਾਲ ਜਿਹੜੇ ਰਿਵਾਰਡ ਨੇ ਉਹ ਦੇਣੇ ਨੇ, ਸਰਕਾਰੀ ਨੌਕਰੀਆਂ ਦਾ ਐਲਾਨ ਹੈ। ਤਾਂ ਹਰਲੀਨ ਕੌਰ ਦਿਓਲ ਹੋਵੇ, Amanjot ਕੌਰ ਹੋਵੇ, ਤਮਾਮ ਕਹਿ ਲਈਏ ਕਿ ਰਸਤੇ ਨੇ ਜਿਹੜੇ ਉਹ ਅੱਜ ਧੀਆਂ ਦੇ ਲਈ ਖੁੱਲ੍ਹਦੇ ਹੋਏ ਨਜ਼ਰ ਆ ਰਹੇ ਨੇ। ਔਰ ਇਸ ਜਗ੍ਹਾ ਦੇ ਉੱਪਰੋਂ ਜਿਹੜੀ ਇਹ ਤਸਵੀਰ ਹੈਗੀ ਉਹ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਤੁਹਾਨੂੰ ਨਜ਼ਰ ਆ ਰਹੀ ਹੈਗੀ ਕਿ ਜਿਹੜਾ ਇਸ ਜਗ੍ਹਾ ਦੇ ਉੱਪਰੋਂ ਤਾਂ ਮੂਵਮੈਂਟ ਹੈ ਜਿਹੜੀ ਉਹ ਇੱਕ ਸਵਾਗਤ ਦੇ ਉਹ ਪਲ ਜਦੋਂ ਕਹਿ ਲਈਏ ਕਿ ਧੀਆਂ ਦਾ ਸਨਮਾਨ, ਧੀਆਂ ਦਾ ਸਤਿਕਾਰ ਔਰ ਇੰਤਜ਼ਾਰ ਸਵੇਰ ਤੋਂ ਸੀਗਾ, ਲਗਭਗ ਸਵੇਰੇ ਅੱਠ ਵਜੇ ਤੋਂ ਲੈ ਕੇ ਜਾਂ ਕਹਿ ਲਈਏ ਕਿ ਸਾਢੇ ਸੱਤ ਵਜੇ ਤੋਂ ਲੈ ਕੇ ਤਮਾਮ ਜਿਹੜੇ ਇੰਤਜ਼ਾਰ ਸੀ, ਚਾਹੇ ਪ੍ਰਸ਼ੰਸਕ ਹੋਣ ਚਾਹੇ ਲੋਕ ਹੋਣ, ਉਹਨਾਂ ਦੇ ਵੱਲੋਂ ਇੰਤਜ਼ਾਰ ਸੀ ਜਿਹੜਾ ਉਹ ਕੀਤਾ ਜਾ ਰਿਹਾ ਸੀਗਾ। ਔਰ ਇਸ ਵਕਤ ਹੁਣ ਜਿਹੜਾ ਉਹ ਇੰਤਜ਼ਾਰ ਹੈ ਉਹ ਖਤਮ ਹੁੰਦਾ ਹੋਇਆ ਨਜ਼ਰ ਆ ਰਿਹਾ ਹੈਗਾ, ਜਦੋਂ ਪੰਜਾਬ ਦੀਆਂ ਧੀਆਂ ਦਾ ਜਿਹੜਾ ਸਨਮਾਨ ਹੈ ਉਹ ਪੰਜਾਬ ਦੇ ਕੈਬਨਿਟ ਮੰਤਰੀ, ਪੰਜਾਬ ਦੇ ਸੰਸਦ, ਸਾਬਕਾ ਸਪੋਰਟਸ ਮੰਤਰੀ ਮੀਤ ਹੇਅਰ ਦੇ ਵੱਲੋਂ ਕੀਤਾ ਜਾ ਰਿਹਾ ਹੈਗਾ। ਔਰ ਇਹ ਉਹ ਪਲ ਨੇ, ਇਹ ਉਹ ਪਲ ਨੇ ਜਿਹੜੇ ਇਤਿਹਾਸ ਤੱਕ ਯਾਦ ਰੱਖੇ ਜਾਣਗੇ, ਰਹਿੰਦੀ ਦੁਨੀਆ ਤੱਕ ਯਾਦ ਰੱਖੇ ਜਾਣਗੇ। ਉੱਨੀ ਸੌ ਤਰਾਸੀ ਦੇ ਵਰਲਡ ਕੱਪ ਨੂੰ ਅੱਜ ਵੀ ਇੰਡੀਆ ਯਾਦ ਕਰਦੀ ਹੈ। ਬੇਸ਼ੱਕ ਬਹੁਤ ਸਾਰੇ ਲੋਕ ਤੁਹਾਨੂੰ ਅਜਿਹੇ ਮਿਲਣਗੇ ਜਿਨ੍ਹਾਂ ਦਾ ਸ਼ਾਇਦ ਜਨਮ ਵੀ ਉਸ ਸਮੇਂ ਨਹੀਂ ਹੋਇਆ ਹੋਵੇਗਾ, ਪਰ ਅੱਜ ਵੀ ਜਦੋਂ ਵਰਲਡ ਕੱਪ ਦਾ ਜ਼ਿਕਰ ਹੁੰਦਾ ਤਾਂ ਉੱਨੀ ਸੌ ਤਰਾਸੀ ਦਾ ਜ਼ਿਕਰ, ਦੋ ਹਜ਼ਾਰ ਗਿਆਰਾਂ ਦੇ ਮਹਿੰਦਰ ਸਿੰਘ ਧੋਨੀ ਦੇ ਵੱਲੋਂ ਜਿੱਤੇ ਹੋਏ ਵਰਲਡ ਕੱਪ ਦਾ ਜ਼ਿਕਰ, ਔਰ ਉਸ ਤੋਂ ਬਾਅਦ ਹੁਣ ਇਤਿਹਾਸ ਯਾਦ ਰੱਖੇਗਾ ਇਹਨਾਂ ਪਲਾਂ ਨੂੰ ਜਦੋਂ ਦੋ ਹਜ਼ਾਰ ਪੱਚੀ ਦੇ ਵਿੱਚ ਹਰਲੀਨ ਔਰ Amanjot ਜਿਹੜੀ ਟੀਮ ਦਾ ਹਿੱਸਾ ਸੀ, ਜਿਨ੍ਹਾਂ ਦੇ ਵੱਲੋਂ ਇਹ ਵਰਲਡ ਕੱਪ ਜਿਹੜਾ ਜਿੱਤਿਆ ਜਾਂਦਾ ਹੈਗਾ, ਔਰ ਖਾਸ ਤਰੀਕੇ ਦੇ ਨਾਲ ਇਹ ਕੈਮਰੇ ਦੀ ਨਜ਼ਰ ਦੇ ਨਾਲ ਤੁਹਾਨੂੰ ਤਸਵੀਰਾਂ ਨੇ ਜਿਹੜੀਆਂ ਉਹ ਨਜ਼ਰ ਆ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇੱਕ ਜੋਸ਼ ਹੈ, ਇੱਕ ਜਜ਼ਬਾ ਹੈ, ਇੱਕ ਜਨੂਨ ਹੈ, ਜਿਹੜਾ ਇੱਕ ਕਹੀਏ ਕਿ ਫਿਤਰਤ ਹੈ ਪੰਜਾਬੀਆਂ ਦੀ ਕਿ ਜਦੋਂ ਵੀ ਸਾਡੇ ਲਈ ਕੋਈ ਖੁਸ਼ੀ ਹੁੰਦੀ ਹੈ ਤਾਂ ਸਾਡੇ ਲਈ ਢੋਲ ਸਭ ਤੋਂ ਪਹਿਲਾਂ ਹੁੰਦਾ, ਔਰ ਉਸੇ ਢੋਲ ਦੇ ਦਗੇ ਦੇ ਨਾਲ ਤੁਸੀਂ ਦੇਖੋਗੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਸ
ਮਾਈਕ ਅੱਗੇ ਗਏ ਹੋਏ ਹੈ।
ਤਾਂ ਕਿਸ ਤਰੀਕੇ ਦੇ ਨਾਲ ਜਿਹੜੀ ਚੀਜ਼ ਹੈ ਉਹ ਤੁਹਾਨੂੰ ਹੁੰਦੀ ਹੋਈ ਨਜ਼ਰ ਆ ਰਹੀ ਹੈਗੀ। ਤਾਂ ਇਹ ਤਾਂ ਇਹ ਤਸਵੀਰਾਂ ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਸਵਾਗਤ ਹੈ ਇਸ ਜਗ੍ਹਾ ਦੇ ਉੱਪਰ ਕੀਤਾ ਜਾ ਰਿਹਾ ਹੈਗਾ, ਔਰ ਤਮਾਮ ਜਿਹੜੇ ਕਹੀਏ ਕਿ ਚਿਹਰੇ ਹੋਣ ਉਹਨਾਂ ਦੇ ਵੱਲੋਂ ਇਸ ਵਕਤ ਦੀਆਂ ਇਹ ਤਸਵੀਰ ਹੈ ਜਿਹੜੀ ਤੁਹਾਨੂੰ ਨਜ਼ਰ ਆ ਰਹੀ ਹੈ। ਤਾਂ ਇਹ ਤਮਾਮ ਕਹੀਏ ਕਿ ਚਿਹਰੇ, ਤਮਾਮ ਕਹੀਏ ਕਿ ਅਧਿਕਾਰੀ, ਤਾਂ ਇੱਕ ਪਲ ਦੇ ਲਈ ਜਿਹੜਾ ਏਅਰਪੋਰਟ ਹੈ ਉਹ ਵੀ ਰੋਕ ਦਿੱਤਾ ਗਿਆ ਹੈਗਾ, ਕਿਉਂਕਿ ਆਮ ਕਿਸੇ ਵੀ ਵਿਅਕਤੀ ਦੀ ਐਗਜ਼ਿਟ ਹੈ ਜਿਹੜੀ ਉਹ ਇਸ ਗੇਟ ਤੋਂ ਨਹੀਂ ਹੋਏਗੀ। ਔਰ ਹਰਪਾਲ ਚੀਮਾ ਹੋਣ, ਉਹਨਾਂ ਦੇ ਨਾਲ ਮੀਤ ਹੇਅਰ ਹੋਣ, ਤਮਾਮ ਕਹੀਏ ਕਿ ਜਿਹੜੇ ਅਧਿਕਾਰੀ ਨੇ, ਤਮਾਮ ਜਿਹੜੇ ਕੈਬਨਿਟ ਮੰਤਰੀ ਨੇ, ਸਾਬਕਾ ਕੈਬਨਿਟ ਮੰਤਰੀ ਨੇ, ਉਹ ਜਿਹੜੇ ਇਸ ਜਗ੍ਹਾ ਦੇ ਉੱਪਰ ਸਵਾਗਤ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਜਿਹੜੀ ਤਸਵੀਰ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਤੁਹਾਨੂੰ ਨਜ਼ਰ ਆਉਂਦੀ ਦਿਖਾਈ ਦੇ ਰਹੀ ਹੈ, ਤਾਂ ਸੁਰੱਖਿਆ ਦਾ ਜਿਹੜਾ ਘੇਰਾ ਹੈਗਾ ਉਹ ਹੋਰ ਮਜ਼ਬੂਤ ਕਰ ਦਿੱਤਾ ਗਿਆ। ਸੀ I S F ਹੋਵੇ ਚਾਹੇ ਪੰਜਾਬ ਪੁਲਿਸ ਹੋਵੇ, ਤਾਂ ਬਕਾਇਦਾ ਤੌਰ ਦੇ ਉੱਪਰ ਜਿਹੜੀ ਇਹ ਤਸਵੀਰ ਹੈ ਤੁਹਾਨੂੰ ਨਜ਼ਰ ਆ ਰਹੀ ਹੈ। ਔਰ ਹਰਲੀਨ, Amanjot ਤਾਂ ਦੋਨੋਂ ਹੀ ਪਲੇਅਰ ਨੇ ਜਿਹੜੇ
ਆਰਾਮ ਨਾਲ।
ਪਿੱਛੋਂ ਤੱਕ ਨਾ ਮਾਰੋ ਬੱਚੇ, ਪਿੱਛੇ ਤੱਕ ਨਾ ਮਾਰੋ ਬੱਚੇ, ਤੁਸੀਂ ਬਾਹਰ ਆ ਜਾਓ ਬੱਚੇ, ਓਨਲੀ ਜਰਨਲਿਸਟ ਆ, ਬੱਚਿਆਂ ਨੂੰ ਬਾਹਰ ਕਰ ਦਿਓ ਬੱਚੇ, ਤੁਸੀਂ ਬਾਹਰ ਆ ਜਾਓ। ਤਾਂ ਇਹ ਤਸਵੀਰਾਂ ਤੁਸੀਂ ਦੇਖੋਗੇ ਕਿ ਕਿਸ ਤਰੀਕੇ ਦੇ ਨਾਲ ਇੱਕ ਵੱਡਾ ਘੇਰਾ ਜਿਹੜਾ ਨਜ਼ਰ ਆ ਰਿਹਾ। ਤਾਂ ਸਵਾਗਤ ਦੇ ਲਈ ਕਹਿ ਲਈਏ ਕਿ
ਮੈਂ ਵਾਈਟ ਮੈਂ ਕਰਦਾ, ਇੱਕ ਮਿੰਟ, ਮੈਂ ਕਰਦਾ ਸਟਾਰਟ, ਇੱਕ ਮਿੰਟ ਰੁਕੋ, ਇੱਕ ਮਿੰਟ, ਇੱਕ।
ਤਾਂ ਅਲਜਿੰਦਰ, ਅੱਗੇ ਨੂੰ ਮੂਵਮੈਂਟ ਕਰਾਂਗੇ, ਕਿਸ ਤਰੀਕੇ ਦੇ ਨਾਲ ਜਿਹੜੀ ਤਸਵੀਰ ਹੈ ਉਹ ਤੁਸੀਂ ਦੇਖ ਪਾ ਰਹੇ ਹੋ। ਤਾਂ ਜਿਹੜਾ ਸਵਾਗਤ ਹੈ ਉਹ ਹੁੰਦਾ ਹੋਇਆ ਨਜ਼ਰ ਆ ਰਿਹਾ ਔਰ ਲਗਾਤਾਰ ਜਿਹੜਾ ਕਹ ਲਈਏ ਕਿ ਢੋਲ ਦੇ ਨਾਲ ਔਰ ਜਿਹੜਾ ਇੱਕ ਤਸਵੀਰ ਜਿਹੜੀ ਤੁਹਾਨੂੰ ਨਜ਼ਰ ਆ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਇਹ ਇਸ ਵਕਤ, ਅਲਜਿੰਦਰ ਥੋੜਾ ਅੱਗੇ ਚੱਲ ਕੇ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰੀਏ, ਬਿਲਕੁਲ ਜਿਸ ਪਾਸੇ ਗੱਡੀਆਂ ਖੜੀਆਂ ਹੋਈਆਂ ਨੇ। ਤਾਂ ਇਹ ਮੂਵਮੈਂਟ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਦੀ ਇਹ ਮੂਵਮੈਂਟ ਹੈ ਪੂਰੀ ਔਰ ਤਸਵੀਰਾਂ ਤੁਹਾਨੂੰ ਨਜ਼ਰ ਆ ਰਹੀਆਂ ਨੇ। ਤਾਂ ਸਾਫ਼ ਤਰੀਕੇ ਦੇ ਨਾਲ ਜਿਹੜੇ ਤਮਾਮ ਕੈਮਰੇ ਨੇ ਉਹ ਇਸ ਵਕਤ ਉਹਨਾਂ ਪਲੇਅਰ ਦੇ ਉੱਪਰ, ਤਾਂ ਤਮਾਮ ਜਿਹੜੇ ਇਹ ਪਲੇਅਰ ਨੇ ਉਹਨਾਂ ਦਾ ਸਵਾਗਤ ਗੁਲਦਸਤਿਆਂ ਦੇ ਨਾਲ ਜਿਹੜਾ ਇਸ ਵਕਤ ਹੁੰਦਾ ਹੋਇਆ ਨਜ਼ਰ ਆ ਰਿਹਾ ਹੈਗਾ। ਔਰ ਹਰ ਇੱਕ ਵਿਅਕਤੀ ਹਰ ਇੱਕ ਵਿਅਕਤੀ ਜਿਹੜਾ ਚਾਹ ਰਿਹਾ ਕਿ ਅੱਗੇ ਵੱਧ ਕੇ ਉਸ ਦੇ ਵੱਲੋਂ ਸਵਾਗਤ ਹੈ ਜਿਹੜਾ ਉਹ ਕੀਤਾ ਜਾਵੇ। ਔਰ ਇਹ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ, ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ welcome ਹੈਗਾ ਉਹ ਇਸ ਜਗ੍ਹਾ ਦੇ ਉੱਪਰ ਹੁੰਦਾ ਹੋਇਆ ਨਜ਼ਰ ਆ ਰਿਹਾ। ਔਰ ਤਾਂ ਇਹ ਤਸਵੀਰ ਜਿਹੜੀ ਤੁਹਾਨੂੰ ਨਜ਼ਰ ਆ ਰਹੀ ਹੈ, ਦਿਖਾਈ ਦੇ ਰਹੀ ਹੈ, ਗੁਲਦਸਤੇ ਹੋਣ, ਫੁੱਲ ਹੋਣ, ਤਸਵੀਰਾਂ ਹੋਣ, ਮੋਬਾਈਲ ਹੋਣ, ਹਰ ਇੱਕ ਵਿਅਕਤੀ ਇਸ ਮੂਮੈਂਟ ਨੂੰ ਕੈਪਚਰ ਕਰਨ ਦੇ ਲਈ ਤਿਆਰ ਹੈ। ਹਰ ਇੱਕ ਵਿਅਕਤੀ ਇਸ ਸਮਾਗਮ ਦਾ ਹਿੱਸਾ ਬਣਨ ਦੇ ਲਈ, ਹਰ ਇੱਕ ਵਿਅਕਤੀ ਹਰ ਇੱਕ ਵਿਅਕਤੀ ਉਸ ਮੂਮੈਂਟ ਨੂੰ ਆਪਣੇ ਕੋਲ ਅੱਗੇ ਲੈ ਕੇ ਜਾਣ ਦੇ ਲਈ ਤਿਆਰ ਹੈ, ਤਾਂ ਕਿ ਜਿਹੜਾ ਤਾਂ ਇਹ ਤਸਵੀਰ ਤੁਸੀਂ ਦੇਖੋਗੇ ਕਿ ਕਿਸ ਤਰੀਕੇ ਦੇ ਨਾਲ ਇਸ ਜਗ੍ਹਾ ਦੀਆਂ ਇਹ ਤਸਵੀਰਾਂ ਨੇ। ਤਮਾਮ ਪੰਜਾਬ ਪੁਲਿਸ ਦੇ ਵੱਲੋਂ ਇੱਕ ਜਿਹੜਾ ਵੱਡਾ ਘੇਰਾ ਜਿਹੜਾ ਉਹ ਬਣਾ ਕੇ ਰੱਖਿਆ ਹੋਇਆ, ਤਾਂ ਫੁੱਲਾਂ ਦੇ ਹਾਰਾਂ ਦੇ ਨਾਲ ਜਿਹੜਾ ਸਵਾਗਤ ਹੈਗਾ ਉਹ ਹੁੰਦਾ ਹੋਇਆ। ਇੱਧਰ ਲਿਆਓ, ਇੱਧਰ ਲਿਆਓ, ਇੱਧਰ ਖਾਲੀ ਹੈ ਯਾਰ।
ਅਮਨ, ਦੋ ਸਾਲ ਦੇ ਖੁਸ਼ੀ ਦੇ ਪਲ ਦੇ ਵਿੱਚ ਕੀ ਕਹਿਣਾ ਚਾਹੋਗੇ?
ਅਮਨ, ਇਹ ਐਕਸਪੈਕਟਡ ਸੀਗਾ?
ਕਿਸ ਤਰ੍ਹਾਂ ਲੱਗਦਾ, ਕੀ ਕਹਿਣਾ ਚਾਹੋਗੇ? ਦੋ ਸਾਲ
ਹਰਲੀਨ, ਇਹ welcome expected ਸੀਗਾ?
ਤਾਂ ਇਹ ਸਵਾਗਤ ਹੈ ਜਿਹੜਾ ਉਹ ਹੁੰਦਾ ਹੋਇਆ। ਤਾਂ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਜਗ੍ਹਾ ਤੋਂ, ਰੁਕ ਜਾਓ, ਰੁਕ ਜਾਓ, ਤਾਂ ਇਸ ਜਗ੍ਹਾ ਤੋਂ ਚੈਂਪੀਅਨ ਦੀ ਜਿਹੜੀ ਰਵਾਨਗੀ ਹੈ ਉਹ ਹੋ ਰਹੀ ਹੈ ਆਪਣੇ ਘਰਾਂ ਦੇ ਵੱਲ ਨੂੰ। ਔਰ ਜਿਹੜਾ ਇਹ ਸਵਾਗਤ ਦੇ ਲਈ ਪੰਜਾਬ ਸਰਕਾਰ ਹੋਵੇ, ਤਮਾਮ ਕਹਿ ਲਈਏ ਕਿ ਚਿਹਰੇ ਹੋਣ, ਉਹਨਾਂ ਦੇ ਵੱਲੋਂ ਜਿਹੜਾ welcome ਹੈਗਾ ਉਹ ਇਸ ਵਕਤ ਕੀਤਾ ਜਾ ਰਿਹਾ। ਤਾਂ ਇਹ ਤਸਵੀਰ ਤਾਂ ਪੰਜਾਬ ਦੇ ਫਾਈਨਾਂਸ ਮੰਤਰੀ ਹਰਪਾਲ ਚੀਮਾ ਔਰ ਨਾਲ ਦੀ ਨਾਲ ਗੁਰਮੀਤ ਸਿੰਘ ਮੀਤ ਹੇਅਰ, ਉਹਨਾਂ ਦੋਨਾਂ ਦਾ ਵੀ ਜਿਹੜਾ ਸਨਮਾਨ ਹੈਗਾ ਉਹ ਇਸ ਜਗ੍ਹਾ ਦੇ ਉੱਪਰ ਕੀਤਾ ਗਿਆ ਪਰਿਵਾਰ ਦੇ ਵੱਲੋਂ, ਕਿਉਂਕਿ ਜਿਸ ਤਰੀਕੇ ਦੀਆਂ ਕਦਮ ਚੁੱਕਣ ਦੀ ਗੱਲ ਆਉਂਦੀ ਹੈ ਤਾਂ ਉਹ ਤਸਵੀਰ ਦੇਖ ਸਕਦੇ ਹੋ। ਮੀਤ ਜੀ ਕਿੰਨ ਤਾਂ ਪੰਜਾਬ ਦੇ ਸਪੋਰਟਸ ਦੇ ਮੰਤਰੀ ਰਹਿ ਚੁੱਕੇ ਔਰ ਇਸ ਵਕਤ ਸੰਸਦ। ਮੀਤ ਜੀ, ਵਰਲਡ ਕੱਪ ਜੇਤੂ ਪਲੇਅਰ ਦੇ ਨਾਲ ਖੜੇ ਹੋ।
ਦੇਖੋ ਜੀ, ਬੜੇ ਅ, ਖੁਸ਼ੀ ਦਾ ਪਲ ਹੈ ਸਾਡੇ ਸਾਰਿਆਂ ਲਈ। ਦੇਖੋ ਕਿਸ ਤਰ੍ਹਾਂ ਲੋਕਾਂ 'ਚ ਜੋਸ਼ ਹੈ, ਖੁਸ਼ੀ ਹੈ। ਅੱਜ ਸਾਰੇ ਪੰਜਾਬ ਤੋਂ ਜਿਹੜੇ ਅ, ਅ, ਵਾਸੀ ਜਿਹੜੇ ਆ ਪਹੁੰਚੇ ਹੋਏ ਆ, ਖਾਸ ਤੌਰ ਤੇ ਮੋਹਾਲੀ ਦੇ ਲੋਕ ਆਪਣੇ ਪੰਜਾਬ ਦੀਆਂ ਧੀਆਂ ਦਾ ਸਵਾਗਤ ਕਰਨ ਦੇ ਲਈ, ਤੇ ਬਹੁਤ ਵੱਡੀ ਖੁਸ਼ੀ ਹੈ ਕਿਉਂਕਿ ਬਹੁਤ ਵੱਡੇ ਮਾਣ ਵਾਲੀ ਗੱਲ ਹੈ ਕਿ ਪਹਿਲੀ ਵਾਰ ਪੰਜਾਬ ਸਾਡੇ ਦੇਸ਼ ਦੀਆਂ ਧੀਆਂ ਨੇ ਜਿਹੜਾ ਵਰਲਡ ਕੱਪ ਹੈ ਉਹ ਜਿੱਤਿਆ ਤੇ ਸਾਡੇ ਪੰਜਾਬ ਦੀਆਂ ਧੀਆਂ ਦੀ ਉਹ 'ਚ ਅਹਿਮ ਜਿਹੜਾ ਰੋਲ ਆ ਉਹ ਰਿਹਾ ਹੈਗਾ।
ਤਾਂ ਇਸ ਵਕਤ ਜਿਹੜੀ ਗੱਡੀ ਹੈ, ਜੇਤੂ ਰੱਥ ਇਸ ਨੂੰ ਕਹਿ ਲਓ, ਉਸ ਦੇ ਵਿੱਚ ਜਿਹੜੀ ਸਵਾਰ ਹੈ ਉਹ ਹੋ ਚੁੱਕੇ ਨੇ ਔਰ ਇਸ ਦੀ ਜਿਹੜੀ ਇਸ ਜਗ੍ਹਾ ਦੇ ਉੱਪਰੋਂ ਕੰਟੀਨਿਊ ਕਹਿ ਲਈਏ।
हरलीन, आप कुछ हरलीन कुछ बोलना चाहेंगे आप? कुछ बोलना चाहेंगे आप?
ਉਹ ਕਹਿੰਦੇ ਅੱਡ ਗੱਡੀ ਜਾਣਾ, ਉਹ ਅੱਡ ਗੱਡੀ 'ਚ ਬਹਿ ਗਏ। ਹਾਂ, ਕੋਈ ਨਾ, ਕੋਈ ਨਾ,
ਓਏ ਯਾਰ, ਉਹਨੂੰ ਕੀ ਘੋਲ ਪਿਆ ਗਿਆ? ਬਾਈਟ ਕਰਾ ਦੇ ਇੱਕ ਮਿੰਟ,
ਇੱਕ ਬਾਈਟ ਇੱਥੇ ਕਰਾਉਂਦੇ ਆ। ਹਰਲੀਨ ਆਇਓ, ਹਰਲੀਨ ਇੱਥੇ ਬਾਈਟ ਕਰ ਲਓ ਨਾ।
बोलना चाहेंगे, क्या बोलेंगे आप?
ਪਲੀਜ਼।
ਹਾਂਜੀ ਸਰ,
क्या बोलना चाहेंगे जीत पे?
ਬਹੁਤ ਅੱਛਾ ਲੱਗ ਰਿਹਾ ਸਰ, ਬਹੁਤ ਵਧੀਆ ਲੱਗ ਰਿਹਾ,
ਮੈਂ
कैसा फील हो रहा है पंजाब में एंटर करके, इतना गर्मजोशी से स्वागत हो रहा है आपका?
ਬਹੁਤ ਵਧੀਆ ਲੱਗ ਰਿਹਾ ਸਰ।
फाइनेंस फाइनेंस मिनिस्टर साथ में आपके रथ पे सवार है, क्या कहेंगे?
ਹਾਂਜੀ ਹਾਂਜੀ ਸਰ, ਨਹੀਂ, ਬਹੁਤ ਅ, ਬਹੁਤ ਵਧੀਆ ਲੱਗਦਾ ਸਰ ਜਦੋਂ ਇੰਨੇ ਸਾਰੇ ਲੋਕ ਖੁਸ਼ੀਆਂ 'ਚ ਇਕੱਠੇ ਹੁੰਦੇ ਆ।
जिस तरह जिस तरह से उत्साह देखा है यहाँ पर पंजाब के लोगों का, बाकायदा वित्त मंत्री और बाकी लोग ले रहे हैं, क्या बोलना चाहेंगे जिस तरह स्वागत हुआ है?
ਸਰ, ਸੁਣ ਹੀ ਨਹੀਂ ਰਿਹਾ।
ਕਿਵੇਂ ਲੱਗ ਰਿਹਾ ਸਵਾਗਤ ਹੋ ਰਿਹਾ ਸਾਰਿਆਂ ਦਾ, ਸਰਕਾਰ ਨੇ ਕੀਤਾਗਾ?
ਨਹੀਂ ਨਹੀਂ ਸਰ, ਬਹੁਤ ਵਧੀਆ ਲੱਗ ਰਿਹਾ ਹੈ। ਮੇਰੀ ਅ, ਮੀਤ ਮੀਤ ਹੇਅਰ ਸਰ ਨਾਲ ਪਹਿਲਾਂ ਵੀ ਇੱਕ ਵਾਰੀ ਗੱਲ ਹੋਈ ਸੀਗੀ, ਤਾਂ ਉਹ ਕਹਿ ਰਹੇ ਸੀਗੇ ਕਿ ਅ, ਤੁਸੀਂ ਮੈਡਲ ਜਿੱਤ ਕੇ ਆਓ, ਅਸੀਂ ਤੁਹਾਡਾ ਆਪੇ ਸਵਾਗਤ ਕਰਾਂਗੇ, ਤੇ ਉਹ ਆਪਣੇ ਪ੍ਰੋਮਿਸਿਸ ਤੇ ਖਰੇ ਉਤਰੇ। ਮੈਨੂੰ ਬੜਾ ਵਧੀਆ ਲੱਗਿਆ ਜਦੋਂ ਆਏ ਤੇ ਸਰ ਵੀ ਆਏ, ਬਹੁਤ ਵਧੀਆ ਲੱਗਿਆ।
आप सभी महिलाओं के लिए एक मिसाल बन गया, इंस्पिरेशन बन गया, क्या बोल, कोई खास मैसेज देना चाहेंगे सबको?
ਆ ਮੈਸੇਜ ਕੋਈ ਹਰਲੀਨ, ਲੜਕੀਆਂ ਲਈ ਮੈਸੇਜ ਕੋਈ, ਲੜਕੀਆਂ ਲਈ ਮੈਸੇਜ।
क्या होना है?
ਅ, ਸਰ, ਅ, ਮੈਂ ਇਹ ਕਹੂੰਗੀ ਕਿ ਅ, ਕੁੜੀਆਂ ਵੀ ਬਹੁਤ ਬੁਲੰਦੀਆਂ ਤੇ ਨੇ, ਤੇ ਮੈਂ ਕਹੂੰਗੀ ਕਿ ਸ- ਉਹਨਾਂ ਨੂੰ ਕੋਈ ਰੋਕ ਟੋਕ ਨਾ ਹੋਵੇ, ਤੇ ਜੇ ਸਾਨੂੰ ਸਾਡੇ ਵਰਗੇ ਕਰਦੇ, ਮਤਲਬ ਮੇਰੇ ਪੇਰੈਂਟਸ ਵਰਗੇ ਕਰਦੇ ਨੇ ਤੇ ਸਰ, ਇਹ ਮੇਰਾ ਬ੍ਰਾਂਡ ਨਹੀਂ ਹੈਗਾ, ਮੈਂ ਪੜ੍ਹ ਨਹੀਂ ਸਕਦੀ।
ਆਟੋਗ੍ਰਾਫ ਕਰੋ ਸਾਰਾ ਮੀਡੀਆ ਸਾਹਮਣੇ।
ਬੈਟ ਦੇ ਉੱਪਰ ਸਿਗਨੇਚਰ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ, ਤਾਂ ਬਹੁਤ ਸਾਰੇ ਲੋਕ ਨੇ ਜਿਹੜੇ। ਭਾਜੀ, ਇੱਕ ਵਾਰੀ ਦੂਜੀ ਨੂੰ ਕਰ ਦਿਓ, ਅਮਨ ਜੀ ਨੂੰ ਵੀ ਭੇਜ ਦਿਓ। ਗਿੱਲ ਭਾਈ, ਅਮਨ ਨੂੰ ਕਹਿ ਮਾੜਾ ਜਿਹਾ। Amanjot, ਅਮਨ
Amanjot ਨੂੰ ਕਹਿ ਦੋ।
ये ले।
ਤਾਂ।
ਸਭ ਤੋਂ ਅਹਿਮ ਗੱਲ ਇਹ ਹੈ ਕਿ ਬੱਚ- ਕੁੜੀਆਂ ਲਈ ਕੀ ਮੈਸੇਜ ਹੈ? ਕੁੜੀਆਂ ਲਈ ਜਿਹੜੀਆਂ ਨੇ ਬਹੁਤ ਜ਼ਿਆਦਾ ਇਸ ਵਕਤ ਤੁਹਾਡੇ ਵੱਲੋਂ ਦੇਖ ਰਹੀਆਂ ਨੇ।
ਮੈਂ ਮਤਲਬ ਇਹੀ ਕਹਿਣਾ ਚਾਹੂੰਗੀ ਕਿ ਅ, ਮਤਲਬ ਮੇਰੇ ਘਰਦਿਆਂ ਨੇ ਕਦੇ ਰੋਕਿਆ ਨਹੀਂ ਮੈਨੂੰ ਕਿਸੇ ਚੀਜ਼ ਵਾਸਤੇ, ਤੇ ਮੈਂ ਉਹ ਪੇਰੈਂਟਸ ਨੂੰ ਮੈਸੇਜ ਦੇਣਾ ਚਾਹੂੰਗੀ ਕਿ ਜੇ ਤੁਸੀਂ ਆਪਦੇ ਕੁੜੀਆਂ ਨੂੰ ਫਰੀਡਮ ਦਿਓ ਤੇ ਕੁੜੀਆਂ ਕੀ ਨਹੀਂ ਕਰ ਸਕਦੀਆਂ।
ਹੂੰ ਤੇ ਇਹ ਜਿਹੜਾ ਕੈਚ ਤੁਸੀਂ ਫੜਿਆ ਸੀ, ਇਹ ਜਿਹੜਾ ਕੈਚ ਫੜਿਆ ਗਿਆ, ਮੰਨਦੇ ਹੋ ਕਿ ਟਰਨਿੰਗ ਪੁਆਇੰਟ ਸੀਗਾ? ਜਿਹੜਾ ਅਮਨ ਵੱਲੋਂ ਅਮਰ ਵੱਲੋਂ ਕੈਚ ਫੜਿਆ ਗਿਆ, ਬਹੁਤ ਵੱਡਾ ਟਰਨਿੰਗ ਪੁਆਇੰਟ ਬਣਿਆ ਮੈਚ ਦੇ ਵਿੱਚ।
ਜੀ ਬਿਲਕੁਲ, ਉਹ ਸਭ ਤੋਂ ਵੱਡੀ ਵਿਕਟ ਸੀਗੀ, ਤੇ ਮੈਂ ਕਹੂੰਗੀ ਉਹਦੇ ਨਾਲ ਸਾਡਾ ਪੂਰਾ ਮੈਚ ਟਰਨ ਓਵਰ ਹੋ ਗਿਆ।
ਸਰਕਾਰ ਨੇ ਜਿਸ ਤਰ੍ਹਾਂ ਕੇ ਤੁਹਾਡਾ ਸਵਾਗਤ ਕੀਤਾ ਹੈ,
ਅੱਛਾ, ਕਿਹੜੀ ਸਭ ਤੋਂ ਵੱਡੀ ਮੈਚ ਕਿਹੜੀ ਮੈਚ ਕਿਹੜੀ ਆਉਂਦੀ ਹੈ ਉਸ ਵਕਤ, ਕਿਉਂਕਿ ਇੱਕ ਬਹੁਤ ਵੱਡਾ ਤੁਸੀਂ ਪੂਰੇ ਦੇਸ਼ ਨੂੰ ਰਿਪਰੈਜ਼ੈਂਟ ਕਰ ਰਹੇ ਸੀਗੇ?
ਸਰਕਾਰ
ਸਰ, ਵਧੀਆ ਹੀ ਆਉਂਦੀ ਹੈ, ਜਿੱਤਣ ਤੋਂ ਬਾਅਦ ਕਿਉਂ ਨਹੀਂ ਵਧੀਆ ਫੀਲਿੰਗ ਆਉਂਦੀ ਆਬਵੀਅਸਲੀ।
ਨਹੀਂ, ਮੈਚ ਤੋਂ ਪਹਿਲਾਂ ਦੀ ਗੱਲ ਕਰ ਰਿਹਾ, ਉਸ ਵਕਤ ਮਨ ਦੇ ਵਿੱਚ ਕਿਸ ਤਰੀਕੇ ਨਾਲ ਧਾਰਨਾ ਲੈ ਕੇ ਚੱਲੇ ਸੀਗੇ?
ਨਹੀਂ, ਮਤਲਬ ਅ, ਅਸੀਂ ਸਾਰਿਆਂ ਨੇ ਅ, ਸਾਨੂੰ ਸਾਰਿਆਂ ਨੂੰ ਬਿਲੀਵ ਸੀਗਾ ਕਿ ਅਸੀਂ ਵਧੀਆ ਕਰਾਂਗੇ ਤੇ ਵਰਲਡ ਕੱਪ ਜਿੱਤਾਂਗੇ, ਤੇ ਸ਼ੁਰੂ ਤੋਂ ਹੀ ਐਵੇਂ ਸੀਗਾ।
ਅੱਜ ਹੁਣ ਆਟੋਗ੍ਰਾਫਸ ਲਗਾਤਾਰ ਸਾਈਨ ਕਰ ਰਹੇ ਹੋ, ਉਸੇ ਤਰੀਕੇ ਦੇ ਨਾਲ ਸ਼ਾਇਦ ਤੁਹਾਨੂੰ ਹਰ ਕੁੜੀ ਤੱਕ ਹੀ ਆਟੋਗ੍ਰਾਫ ਪਹੁੰਚੇਗਾ ਤੁਹਾਡਾ।
Thank you sir, thank you.
ਸੋ ਇਹ
ਤਾਂ ਤੁਸੀਂ ਸੁਣ ਰਹੇ ਸੀ ਹਰਲੀਨ ਕੌਰ ਦਿਓਲ ਜਿਹੜੀ ਕਿ
ਹਰਲੀਨ, ਹਰਲੀਨ, ਕੀ ਕਹੋਗੇ ਮੈਚ ਨੂੰ ਲੈ ਕੇ, ਸਿਰਫ ਦੋ ਸ਼ਬਦ?
ਹਾਂਜੀ ਸਰ।
ਕਿਸ ਤਰੀਕੇ ਨਾਲ ਦੇਖ ਰਹੇ ਹੋ ਜਿੱਤ ਨੂੰ?
ਪੀਐਮ ਮੋਦੀ ਨੂੰ ਮਿਲੇ, ਤੁਹਾਡੀ ਪੰਜਾਬੀ ਭਾਸ਼ਾ ਬਹੁਤ ਸੋਹਣੀ ਲੱਗੀ ਉੱਥੇ।
ਹਾਂਜੀ ਸਰ, ਪੰਜਾਬੀ ਤਾਂ ਪੰਜਾਬੀ ਬੋਲਣਗੇ।
ਖਾਸ ਤਰੀਕੇ ਦੇ ਨਾਲ ਜਿਹੜਾ ਤੁਹਾਡਾ ਅੰਦਾਜ਼ ਸੀ ਬੋਲਣ ਦਾ ਔਰ ਤੁਹਾਡੀ ਕਹਿ ਲਈਏ ਕਿ ਚੁਲਬੁਲੀ ਹਰਕਤਾਂ, ਬਹੁਤ ਚੀਜ਼ਾਂ ਸੀ ਜਿਹੜੀਆਂ ਟੀਮ ਯਾਦ ਕਰ ਰਹੀ ਸੀ।
ਹਾਂਜੀ ਹਾਂਜੀ ਸਰ, ਮੇਰਾ ਮੰਨਣਾ ਹੈ ਕਿ ਜੇ ਤੁਸੀਂ ਆਪ ਆਪਣੇ ਆਪ ਨੂੰ ਬਣ ਕੇ ਰਹੋਗੇ ਤਾਂ ਲੋਕੀ ਜ਼ਿਆਦਾ ਪਸੰਦ ਕਰਦੇ ਆ ਤੇ ਮੈਂ ਉਹਨਾਂ ਚੋਂ ਇੱਕ ਹਾਂ।
ਓਵਰਆਲ ਮੈਚ ਨੂੰ ਕਿਵੇਂ ਦੇਖ ਰਹੇ ਹੋ, ਇਸ ਜਿੱਤ ਨੂੰ ਕਿਵੇਂ?
ਪਾਕਿਸਤਾਨ ਖਿਲਾਫ ਜਿਹੜੀ ਇਨਿੰਗ ਖੇਡੀ, ਉਹਦੇ ਬਾਰੇ ਦੱਸੋ, ਪਾਕਿਸਤਾਨ ਖਿਲਾਫ ਜਿਹੜੀ ਇਨਿੰਗ ਖੇਡੀ।
ਵਧੀਆ। ਅ, ਪਾਕਿਸਤਾਨ ਦੇ ਖਿਲਾਫ
ਘਰੇ
ਵਧੀਆ ਪ੍ਰੈਸ਼ਰ ਗੇਮ ਸੀਗਾ ਤੇ ਵਧੀਆ ਕਰਨਾ ਵਧੀਆ ਲੱਗਾ।
ਘਰੇ ਚੱਲਦੇ ਹੁਣ ਆਪਾਂ।
ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਰਵਾਨਗੀ ਆ ਉਹ ਇਸ ਜਗ੍ਹਾ ਦੇ ਉੱਪਰੋਂ ਕੀਤੀ ਜਾ ਰਹੀ ਹੈ। ਤਾਂ ਤਾਂ ਇਹ ਤਸਵੀਰ ਜਿਹੜੀ ਤੁਸੀਂ ਦੇਖ ਰਹੇ ਹੋ ਇਸ ਪਾਸੇ ਔਰ Amanjot ਕੌਰ ਜਿਹੜੀ ਇਸ ਪਾਸੇ ਜਿਹੜੀ
मैंने बहुत बार जवाब दे दिया।
प्राइम प्राइम मिनिस्टर के द्वारा भी आपको ऑनर किया गया, कैसे फील कर रहे हैं अमन जी? तो well, we can see these from there.
अमन, आप क्या कहना चाहेंगे? प्राइम मिनिस्टर से भी मुलाकात कर कर आप आई थी, किस तरीके से लगता है जब आप बड़ी जीत दर्ज करके पंजाब पहुंचती हैं तो अपने घर पे आप पहुंची, आज किस तरीके से देखती है इसको?
मैम, आप मान सम्मान देख ही सकते हो, आधा पंजाब हमें लेने आया है, इससे ज्यादा हम क्या ही चाहेंगे।
ਅਮਨ ਜੀ, ਕੈਚ ਯਾਰ
ਕਰੀ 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 ਕਰੀ। ਤਾਂ ਇਸ ਵਕਤ Amanjot ਕੌਰ ਜੀ ਨਾਲ ਉਹਨਾਂ ਨਾਲ ਗੱਲਬਾਤ ਕਰਾਂਗੇ। ਅਮਨ ਜੀ, ਅਮਨ ਜੀ, ਹਰ ਕੋਈ ਤੁਹਾਡੇ ਕੈਚ ਨੂੰ ਯਾਦ ਕਰ ਰਿਹਾ। ਤਾਂ ਇਹ ਜਿਹੜੀ ਤਸਵੀਰਾਂ ਨੇ ਉਹ ਤੁਸੀਂ ਦੇਖ ਸਕਦੇ ਹੋ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਨਜ਼ਰ ਆ ਰਹੀਆਂ ਨੇ। ਅਗਲੀ ਗੱਡੀ ਚੱਲ, ਅਗਲੀ ਗੱਡੀ ਚੱਲ, ਅਗਲੀ ਜਿਹੜੀ ਉਹ ਸਾਹਮਣੇ ਪੁਲਿਸ ਵਾਲੀ ਪਿੱਛੇ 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 ਪਿੱਛੇ। ਤਾਂ ਇਹ ਤਸਵੀਰ ਜਿਹੜੀ ਤੁਹਾਨੂੰ ਨਜ਼ਰ ਆ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਸਵਾਗਤ ਹੈ ਉਹ ਜਕਾਰਿਆਂ ਦੇ ਨਾਲ ਕੀਤਾ ਜਾ ਰਿਹਾ ਹੈ ਔਰ ਖਾਸ ਤਰੀਕੇ ਦੇ ਨਾਲ ਜਿਹੜੇ ਕਹ ਲਈਏ ਕਿ ਤਮਾਮ ਲੋਕ ਹੋਣ, ਉਹਨਾਂ ਦੇ ਵੱਲੋਂ ਜਿਹੜਾ ਸਵਾਗਤ ਹੈ ਇਸ ਵਕਤ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਇਹ ਸਵਾਗਤ ਰੱਖੋ ਤੁਸੀਂ। ਆ ਜਾ ਅੱਗੇ ਆ ਜਾ।
ਤਾਂ ਪੰਜਾਬ ਦੀਆਂ ਧੀਆਂ, ਚੈਂਪੀਅਨ ਧੀਆਂ ਪਹੁੰਚ ਚੁੱਕੀਆਂ ਨੇ, ਜਿਨ੍ਹਾਂ ਦਾ ਜ਼ੋਰਦਾਰ ਸਵਾਗਤ ਕੀਤਾ ਗਿਆ। ਪਰਿਵਾਰਕ ਮੈਂਬਰਾਂ ਨੂੰ ਚਾਹਣ ਵਾਲਿਆਂ ਤੇ ਪੰਜਾਬ ਸਰਕਾਰ ਦੇ ਮੰਤਰੀ ਦੇ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ ਹੈ। ਤਾਂ ਪੰਜਾਬ ਸਰਕਾਰ ਤੋਂ ਮੰਤਰੀ ਹਰਪਾਲ ਚੀਮਾ, ਸਾਂਸਦ ਗੁਰਮੀਤ ਸਿੰਘ ਮੀਤ ਹੇਅਰ ਦੇ ਵੱਲੋਂ Harleen Deol ਅਤੇ Amanjot ਕੌਰ ਦਾ ਸਵਾਗਤ ਕੀਤਾ ਗਿਆ। ਏਅਰਪੋਰਟ ਤੋਂ ਬਾਹਰ ਜਸ਼ਨ ਦਾ ਮਾਹੌਲ ਵੇਖਣ ਨੂੰ ਮਿਲਿਆ ਤੇ ਪੰਜਾਬ ਦੀਆਂ ਚੈਂਪੀਅਨ ਧੀਆਂ ਦਾ ਏਅਰਪੋਰਟ ਤੇ ਸ਼ਾਨਦਾਰ ਸਵਾਗਤ ਕੀਤਾ ਗਿਆ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਉਹਨਾਂ ਦਾ ਸਨਮਾਨ ਕੀਤਾ ਗਿਆ, ਉਹਨਾਂ ਦਾ ਏਅਰਪੋਰਟ ਦੇ ਉੱਤੇ ਆਉਣ ਤੇ ਉਹਨਾਂ ਦਾ ਸਵਾਗਤ ਕੀਤਾ ਗਿਆ ਹੈ। ਤਾਂ ਬਹੁਤ ਹੀ ਸ਼ਾਨਦਾਰ ਜਿੱਤ ਤੋਂ ਬਾਅਦ ਪੰਜਾਬ ਦੀਆਂ ਧੀਆਂ ਵਾਪਸ ਪਰਤੀਆਂ ਨੇ। ਏਅਰਪੋਰਟ ਦੇ ਉੱਤੇ ਉਹਨਾਂ ਦਾ ਸ਼ਾਨਦਾਰ ਤਰੀਕੇ ਦੇ ਨਾਲ ਸਵਾਗਤ ਕੀਤਾ ਗਿਆ। ਤਾਂ ਉਹਨਾਂ ਨੂੰ ਚਾਹਣ ਵਾਲਿਆਂ ਦੇ ਵੱਲੋਂ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਉਹਨਾਂ ਦਾ
ਮੁਬਾਰਕਾਂ ਜੀ ਤੁਹਾਨੂੰ ਸਰ। ਥੋੜੀ ਸਾਡੀ ਅਮਨ ਜੀ, ਬਹੁਤ ਬਹੁਤ ਸਵਾਗਤ ਹੈ ਜੀ ਪਹਿਲਾਂ ਤਾਂ।
ਹਾਂਜੀ ਹਾਂਜੀ।
अभी इनसे बात करो, ये है hero of the moment.
Sir, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਕਿਉਂਕਿ ਤੁਸੀਂ ਬਹੁਤ ਸਾਰੀ ਜਿਹੜੀ ਕਹ ਲਈਏ ਕਿ ਇੱਕ ਪ੍ਰੇਰਨਾ ਟ੍ਰੇਨਿੰਗ ਦਿੱਤੀ, ਜਿਸ ਦੀ ਬਦੌਲਤ ਇੱਥੋਂ ਤੱਕ ਇਹ ਚੀਜ਼ ਪਹੁੰਚ ਸਕੀ।
ਜੀ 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 ਟ੍ਰੇਨਿੰਗ ਜੀ ਇੱਦਾਂ, ਟ੍ਰੇਨਿੰਗ ਦੇ ਨਾਲ ਨਾਲ ਬੱਚਾ ਵੀ ਟ੍ਰੇਨਿੰਗ ਕਰਨ ਹੋਣਾ ਵਾ- ਚ- ਹੋਣ ਵਾਲਾ ਚਾਹੀਦਾ, ਤੇ ਇਹਨੇ ਤਾਂ ਬਹੁਤ ਮਿਹਨਤ ਕੀਤੀ ਹੈ ਜੀ ਕੁੜੀ ਨੇ, ਤੇ ਉਹਦਾ ਪਰਿਣਾਮ ਅੱਜ ਦੇਖਿਆ ਸੀ।
ਜੀ ਜੀ Amanjot ਕੌਰ ਚ ਚੀਜ਼ ਕਿਹੜੀ ਅਜਿਹੀ ਲੱਗਦੀ ਸੀ ਜਿਹੜੀ ਤੁਹਾਨੂੰ ਲੱਗਦੀ ਸੀ ਕਿ ਵਰਲਡ ਕੱਪ ਇੱਕ ਦਿਨ ਪੱਕਾ ਲੈ ਕੇ ਆਏਗੀ?
ਇਹੋ ਜੀ ਮਤਲਬ ਕਿਹੜੀ ਚੀਜ਼ ਨਹੀਂ ਸੀ ਜੀ, ਇਹ ਕਹੋ ਕਿ ਟੈਲੈਂਟ ਵੀ ਸੀਗਾ ਤੇ ਹਾਰਡ ਵਰਕ ਵੀ ਸੀਗਾ ਤੇ ਸਿੰਸੀਅਰਿਟੀ ਸੀ, ਬਾਕੀ ਇਹਦੇ।